फायर थाना दो हज़ार तेईस मुकदमा दर्ज होया मुकदमा नंबर है नाइनटी फोर अंडर सैक्शन तीन सौ दो आई पी सी ए सू एक लेडी मिली सी फायल के अंदर ही जो अपनी बेसमेंट के अंदर जिता मर्डर हो चुका समीडिएटली असी, सी दे, दे दे दे। ते है सी असी एक एफ आई आर लॉन्च की हसबैंड के बयान के उम्मीद जो मुकदमा से अंटरेगा यूजिंग टेक्नीकल एंड ह्यूमन इंटेलीजेंस असी बंदा एक विनोद कुमार उर्फ विनू काली ਵਿਨੂ ਕੁਨੈਲੀਆ ਜੋ ਕਿ ਕੁਨੈਲ ਪਿੰਡ ਦਾ ਰਹਿਣ ਵਾਲਾ ਹੈ ਹੁਸ਼ਿਆਰਪੁਰ ਵਿੱਚ ਉਹਨੂੰ ਨਾਮਜ਼ਦ ਕੀਤਾ ਸੀਗਾ ਅਤੇ ਉਹ ਇਮੀਡੀਏਟਲੀ ਸਾਨੂੰ ਜਦੋਂ ਪਤਾ ਲੱਗਿਆ ਇਮੀਡੀਏਟਲੀ ਉਹ ਆਪਣਾ ਮਰਡਰ ਕਰਕੇ ਬੈਂਕਾਕ ਚਲਾ ਗਿਆ ਸੀ ਅਸੀਂ ਉਹਦੀ ਐਲਓਸੀ ਖੁਲਵਾਈ ਸੀ ਤੇ ਹੁਣ 11524 ਨੂੰ ਜਦੋਂ ਬੈਂਕਾਕ ਤੋਂ ਵਾਪਸ ਕੋਲਕਾਤਾ ਲੈਂਡ ਕੀਤਾ ਉਹਨੂੰ ਇੰਟਰਸੈਪਟ ਕੀਤਾ ਗਿਆ ਅਤੇ ਸਾਡੀ ਪਾਇਲ ਦੀ ਪਾਇਲ ਪੁਲਿਸ ਦੀ ਸਾਰੀ ਟੀਮ ਉੱਥੇ ਉਹਨੂੰ ਗਈ ਤੇ ਉਹਨੂੰ ਅਰੈਸਟ ਕਰਕੇ ਲੈ ਕੇ ਆਈ ਸਰ ਪਤਾ ਲੱਗਿਆ ਜੀ ਮੋਟਿਵ ਕੀ ਸੀ ਉਹਦਾ ਕਤਲ ਕਰਨ ਦਾ ਜੀ ਵਿਨੂ ਕਨਾਲੇ ਦੀ ਸਾਨੂੰ ਕੁਝ ਕਿਸੇ ਹੋਏ ਪਤਾ ਲੱਗਿਆ ਹੈ ਕਿ ਇਹ ਲੇਡੀ ਨਾਲ 2007 ਤੋਂ ਰਿਲੇਸ਼ਨਸ਼ਿਪ ਸੀਗਾ ਤੇ ਉਸ ਰਾਤ ਨੂੰ ਇਹ ਲੇਡੀ ਨੂੰ ਮਿਲਨ ਆਇਆ ਸੀ ਤੇ ਉਸ ਦਿਨ ਆਪਸ ਇਹਨਾਂ ਚ ਕੋਈ ਬਹਿਸ-ਬਾਜ਼ੀ ਹੋ ਗਈ ਜਿਸ ਤੋਂ ਬਾਅਦ ਇਹਨੇ ਗੁੱਸੇ ਚ ਆ ਕੇ ਲੇਡੀ ਦੇ ਰੋਡ ਮਾਰਜਿਸ ਕਰਕੇ ਉਸ ਦਾ ਮਰਡਰ ਕੀਤਾ ਕੀ ਹਥਿਆਰ ਵੀ ਬਰਾਮਦ ਕਰ ਲਿਆ ਗਿਆ ਸਰ ਹਾਂ ਜੀ ਹਥਿਆਰ ਬਰਾਮਦ ਕਰ ਲਿਆ ਗਿਆ ਇੱਕ ਕਿਸੇ ਇਹਦਾ ਧਾਰਾ ਵਾ ਵਗੈਰਾ ਕਿਹੜੀ ਕਿਹੜੀ ਐਕਟੀਆਂ ਲਈ ਸ਼ੁਰੂਅਤ ਕੀਤੀ ਲੱਗੇ ਕਿ ਬਾਅਦ ਚ ਕੋਈ ਐਡ ਹੋਣੀ ਹੈ ਸੰਭਵ ਹੈ ਜਿਹੜੀ ਐਫ ਆਈ ਆਰ ਹੈ ਪਹਿਲਾਂ ਇਨੀਸ਼ੀਅਲੀ 302 ਤੇ 34 ਆਈ ਪੀ ਸੀ ਦੇ ਅੰਦਰ ਲੌਂਚ ਹੋਈ ਸੀ ਅਤੇ ਬਾਅਦ ਵਿੱਚ ਸਾਨੂੰ ਪਤਾ ਲੱਗਿਆ ਕਿ ਇਹ ਲੇਡੀ ਦਾ ਫੋਨ ਵੀ ਚੋਰੀ ਕਰਕੇ ਲੈ ਗਿਆ ਸੀ ਜਿਸ ਕਰਕੇ 380 ਧਾਰਾ ਵਾ ਐਡ ਹੋਈ ਹੈ ਮੈਂ ਇਹ ਵੀ ਐਡ ਕਰਨਾ ਚਾਹੁੰਦਾ ਹਾਂ ਜਿਹੜਾ ਵੀਨੂ ਕੁਨਾਲੀ ਹੈ ਜਿਹਦੇ ਅੰਦਰ ਪਹਿਲਾਂ ਹੀ 10 ਤੋਂ ਵੱਧ ਮੁਕਦਮੇ ਦਰਜ ਹਨ ਜੋ ਕਿ ਬਹੁਤ ਹੀ ਸੰਗੀਨ ਜੋ ਕੋਈ 307 ਤੇ ਐਨਡੀਪੀਐਸ ਦੇ ਮੁਕਦਮੇ ਵੀ ਦਰਜ ਹਨ ਇਹ ਘੱਟੋ ਘੱਟ 10-12 ਸਾਲ ਇਹ ਦੁਬਈ ਚ ਰਿਹਾ ਹੈ ਉਥੇ ਟਰੱਕ ਦੇ ਵਿੱਚ ਕੰਮ ਕਰਦਾ ਸੀ 2017 ਚ ਵਾਪਸ ਆਇਆ ਸੀ ਉਸ ਤੋਂ ਬਾਅਦ ਇਹਨੇ ਆਪਣੀ ਉਰੇ ਇੱਕ ਲੋਕਲ ਟੈਕਸੀ ਟ੍ਰੈਵਲ ਏਜੰਸੀ ਸਟਾਰਟ ਕੀਤੀ ਸੀ ਤੇ ਹੁਣੇ ਇਹ ਇੱਕ ਮਹੀਨਾ ਪਹਿਲਾਂ ਪਹਿਲਾਂ ਬੈਂਕਾਕ ਜਾ ਕੇ ਆਇਆ ਸੀ ਹੁਣ ਵਾਪਸ ਆਇਆ ਸੀ ਤੇ ਆਫਟਰ ਦਾ ਨਾਈਟ ਆਫ ਮਾਡਰ ਹੀ ਇਮੀਡੀਟਲੀ ਵੈਂਟ ਬੈਕ ਟੂ ਬੈਂਕਾਕ ਸਰ ਜੀ ਜੇ ਕਿਸ ਹੈ ਜੀ ਇਹਦੇ ਬਾਰੇ ਦੇ ਵਿੱਚ ਹੋਰ ਕਿਹੜੇ ਜਿਹੜੇ ਖੁਲਾਸੇ ਜਿਹੜੇ ਨਹੀਂ ਜੀ ਹੋਏ ਨੇ ਜੀ ਅਲੋਸ਼ਣ ਕਰ ਸਕਦੇ ਹਾਜੇ ਕਾਫੀ ਜਿਦਾ ਅੰਡਰ ਇਨਵੈਸਟੀਗੇਸ਼ਨ ਨੇ ਹਜੇ ਸਾਡੀ ਮਿਸਟਰ ਦਾ ਪਾਰਟ ਹੈ ਉਹ ਅਸੀਂ ਹਜੇ ਓਪਨਲੀ ਮਤਲਬ ਥੋੜੀ ਬਾਤ ਦੱਸ ਸਕਦੇ ਜੀ ਇਸ ਟਾਈਮ ਨਹੀਂ ਦੱਸ ਸਕਦਾ ਸਰ ਜੀ ਕਿਸ ਤਰ੍ਹਾਂ ਦਾ ਸਾਹਮਣੇ ਆਇਆ ਜੀ ਵੀ ਇਹ ਇੱਕ ਅਚਨਚੇਤ ਮਰਡਰ ਹੋਇਆ ਜੀ ਪਹਿਲਾਂ ਕੋਈ ਪਲੈਨਿੰਗ ਵੀ ਕੀਤੀ ਹੋਈ ਸੀ ਜੀ ਇਸ ਬੰਦੇ ਨੇ ਨਹੀਂ ਦੋਸ਼ੇ ਦੇ ਮੁਤਾਬਕ ਇਹ ਜਿਹੜਾ ਉਸ ਨੂੰ ਮਿਲਨ ਆਇਆ ਸੀਗਾ ਉਸ ਦਿਨ ਰਾਤ ਨੂੰ ਉਸ ਦਿਨ ਕਿਸੇ ਗੱਲ ਤੇ ਇਹਨਾਂ ਦੇ ਆਪਸ ਵਿੱਚ ਬਹਿਸ ਹੋ ਗਈ ਜਿਸ ਕਰਕੇ ਨੇ ਗੁੱਸੇ ਚ ਆ ਕੇ ਉਹਦੇ ਰੋਡ ਮਾਰੀ ਜੀ ਸਰ ਇੱਕ ਪੁੱਛਣਾ ਚਾਹੁੰਦਾ ਜੀ ਸਰ ਕਿਹੜੇ ਕਿਹੜੇ ਪੁਆਇੰਟਸ ਦੇ ਤੋਏ ਆਪਣੇ ਵੱਲੋਂ ਵਿਸ਼ੇਸ਼ ਵਾਕਸ ਕੀਤਾ ਗਿਆ ਜਿਹੜ ਇਹ ਕਸੇ ਦੀ ਜਨਾਬ ਦੇ ਸੀ ਡਾਟਾ ਲਿੱਤਾ ਗਿਆ ਸੀ ਨਾ ਲొਕੇਸ਼ਨ ਲਿੱਤਾ ਗਿਆ ਸੀ ਕਿ ਇਹਨਾਂ ਦੇ ਪਾਸਟ ਹਿਸਟਰੀ ਚੈੱਕ ਕੀਤੀ ਗਈ ਸੀ ਇਹਨਾਂ ਦੇ ਫੇਸਬੁਕ ਇੰਸਟਾਗ੍ਰਾਮ ਤੋਂ ਵੀ ਡਾਟਾ ਲਿੱਤਾ ਗਿਆ ਸੀ ਤੇ ਵਟਸਐਪੋਂ ਡਾਟਾ ਲਿੱਤਾ ਗਿਆ ਸੀ ਉਸ ਦੇ ਬੇਸਿਸ ਤੇ ਫਿਰ ਸਾਰੇ ਲਿੰਕਸ ਜੁਆਇਨ ਕਰਕੇ ਅਸੀਂ ਕਦਮ ਕੰਨ ਸੁਝਾਇਆ ਸੀ ਜੀ ਸਿਰ ਦੋਸ਼ੀ ਦੇ ਪਾਸਟ ਬਾਰੇ ਕੀ ਜਾਣਕਾਰੀ ਹੈ ਜੀ ਦੋਸ਼ੀ ਦੋਸ਼ੀ ਦੇਖ ਲਗ ਪਹਿਲਾ ਹੀ 10 ਤੋਂ ਵੱਧ ਮੁਕਦਮੇ ਨੇ ਕਈ 307 ਦੇ ਲਈ ਐਨਡੀਪੀਐਸ ਦੇ ਅਤੇ ਚੋਰੀ ਦੇ ਵੀ ਮੁਕਦਮੇ ਹਨ ਜੀ ਸਿਰ ਦੋਸ਼ੀ ਬਲੋ ਬਜੰਨ ਲਈ ਕਿਹੜੇ ਕਿਹੜੇ ਰਸਤੇ ਅਤਿਆਰਜ਼ੂ ਤੇ ਨੇ ਸੀ ਜੀ ਦੋਸ਼ੀ ਇਮੀਡੀਏਟਲੀ ਆਫਟਰ ਅਰੈਸਟ ਇਮੀਡੀਏਟਲੀ ਆਫਟਰ ਕਮਿਟਿੰਗ ਮਰਡਰ ਉਹ ਇਮੀਡੀਏਟਲੀ ਬੈਂਕੋਪ ਭੱਜ ਗਿਆ ਸੀਗਾ ਤੇ ਉੱਥੋਂ ਸਾਨੂੰ ਇਹ ਪਤਾ ਲੱਗਿਆ ਕਿ ਉੱਥੇ ਵੀ ਇਹਨੇ ਕਾਫੀ ਆਪਣੇ ਹੋਰ ਕੰਟਰੀਜ਼ ਦੇ ਵੀਜ਼ਾਸ ਲਵਾਏ ਸ਼ਾਇਦ ਇਹਦੀ ਯੂਰਪ ਜਾਣ ਦੀ ਤਿਆਰੀ ਸੀਗੀ ਬਟ ਇ ਸਕਸੈਸਫੁਲੀ ਹੋ ਪਾਇਆ ਵਾਪਸ ਇੰਡੀਆ ਆਇਆ ਤੇ ਇਮੀਡੀਏਟਲੀ ਕੋਲਕਾਤਾ 에ਰਪੋਰਟ ਤੋਂ ਰੀਟੇਨ ਕਰ ਲਿਆ ਗਿਆ ਸਰ ਕਤਲ ਕਾਰਨ ਤੋਂ ਬਾਅਦ ਇਹਦੇ ਨਾਲ ਕੋਈ ਸਹਿਯੋਗੀ ਕਿਸੇ ਪ੍ਰਕਾਰ ਦਾ ਕਿਸੇ ਨੇ ਸਹਿਯੋਗ ਦੇ ਤੌਰ 'ਤੇ ਕੋਈ ਗੱਲ ਸਾਹਮਣੇ ਆਈ ਹੈ ਆ ਜੋ ਪਾਰਟ ਆਫ ਇਨਵੈਸਟੀਗੇਸ਼ਨ ਇਸ ਇਨਵੈਸਟੀਗੇਟ ਕਰ ਰਹੇ ਹਾਂ ਸਰ ਰਿਮਾਂਡ ਦੇ ਬਾਰੇ ਵਿੱਚ ਇਹ ਤਾਂ ਸਾਨੂੰ ਹਜੇ 4 ਦਿਨ ਦਾ ਰਿਮਾਂਡ ਮਿਲਿਆ ਹੈ ਅਗਰ ਇਸ ਨੀਡ ਵੀ ਐਸੀ ਹੋ ਜੇ ਰਿਮਾਂਡ ਰਿਕੁਐਸਟ ਕਰਾਂਗੇ ਸਰ ਰਿਮਾਂਡ ਦੇ ਵਿੱਚ ਆਪਾਂ ਕਿਹਨਾ ਕਿਹਨਾ ਪੁਆਇੰਟ ਮਤਲਬ ਐਗਜ਼ੈਕਟਲੀ ਬਟ ਇਹਨੇ ਮੁੰਡੇ ਨੂੰ ਕਾਲ ਕੀਤਾ ਸੀ ਉਸ ਦਿਨ ਆਪਨੇ ਅਗਰ ਲੇਡੀਜ਼ ਐ ਫੋਨ ਤੋਂ ਹੀ ਟੋਕਿਆ ਦੁੱਤੀਆਂ ਸੀ ਨਹੀਂ ਤਾਂ ਕਹਿੰਦੇ ਦੁੱਤੀਆਂ ਸੀ ਇਹਨੇ ਮੈਨੂੰ ਤਾਂ ਐਗਜ਼ੈਕਟਲੀ 1000 ਕਾਲ ਇਟ ਬਟ ਇਟ ਵਾਸ ਉਹਨੇ ਕਿਹਾ ਸੀ ਕਿ ਵਿਦ ਅ ਮਰਡਰ ਹੋ ਚੁੱਕਿਆ ਹੈ ਜਾਂ ਕੁਝ ਉਹਨੇ ਵਰਡਿੰਗ ਯੂਜ਼ ਕੀਤੀ ਸੀ ਇਹਦੇ ਕੋਈ ਡੰਡਨ ਕਾਲ ਹੈ ਸਿਰ ਜਿਹੜੇ ਮ੍ਰਿਤਕ ਹੈ ਜੀ ਮ੍ਰਿਤਕ ਦੇ ਪਰਿਵਾਰ ਦੇ ਨਾਲ ਜਕੀਰ ਦੇ ਕੋਈ ਰਿਲੇਸ਼ਨ ਸੀ ਜੀ ਜਿਹੜੇ ਮ੍ਰਿਤਕ ਦੇ ਪਰਿਵਾਰਕ ਰਿਸ਼ਤੇ ਜਿਹੜਾ ਕੋਈ ਜੰਗਲ ਨਹੀਂ ਹਾਜ ਹਾਜੇ ਇਹ ਜੇ ਕੋਈ ਰਿਲੇਸ਼ਨਸ ਮੇਤਰ ਦੇ ਪਰਿਵਾਰ ਨਾਲ ਸਮਝ ਨਹੀਂ ਆਉਂਦਾ ਬਹੁਤ